ਇੱਕ ਤੀਜਾ ਮਸਲਾ ਪੰਜਾਬ ਦਾ ਮਹੱਤਵਪੂਰਨ ਇਸ ਕਰਕੇ, ਇੱਕ ਤਾਂ ਜੁੜਿਆ ਸਿੱਧਾ ਕਿਸਾਨਾਂ ਨਾਲ ਹੈ, ਔਰ ਕਿਸਾਨ ਵੀ ਕਿਹੜੇ ਕੋਈ ਇਹ ਨਹੀਂ ਕਿ ਵੱਡੇ ਵੱਡੇ ਜ਼ਗੀਰਦਾਰ ਨੇ ਜਾਂ ਵੱਡੇ ਵੱਡੇ ਜਿਹੜੇ ਨੇ ਫਾਰਮ ਹਾਊਸ ਉਹਨਾਂ ਦੇ ਨੇ, ਛੋਟੇ ਛੋਟੇ ਕਿਸਾਨ ਨੇ। ਉਹਨਾਂ ਦਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਸ ਤੋਂ ਪਹਿਲਾਂ ਸਭ ਨੂੰ ਯਾਦ ਹੋਣਾ ਕਿ ਇੱਕ ਵਾਰੀ ਪਹਿਲਾਂ ਵੀ ਜਦੋਂ ਸੈਂਟਰ ਦੇ ਪ੍ਰੋਜੈਕਟ ਰੁਕੇ, ਉਹ ਇਸ ਕਰਕੇ ਕਿਸਾਨਾਂ ਨੇ ਕਿਹਾ, ਖਾਸ ਕਰਕੇ ਮਾਝੇ ਦੇ ਜਾਂ ਲੁਧਿਆਣੇ ਤੋਂ ਪਰਲੀ ਬੈਲਟ ਨੇ, ਕਿ ਸਾਨੂੰ ਸਹੀ ਢੰਗ ਨਾਲ ਮੁਆਵਜ਼ਾ ਨਹੀਂ ਮਿਲਿਆ। ਉਦੋਂ ਵੀ ਪ੍ਰੋਜੈਕਟ ਰੁਕੇ ਤਾਂ ਦੇਸ਼ ਦੇ ਕੇਂਦਰੀ ਜਿਹੜੇ ਮੰਤਰੀ ਨੇ ਨਿਤਿਨ ਗਡਕਰੀ, ਉਹਨਾਂ ਨੇ ਤੇ ਇੱਥੋਂ ਤੱਕ ਪੰਜਾਬ ਸਰਕਾਰ ਨੂੰ ਘੁਰਕੀ ਵੱਟ ਦਿੱਤੀ ਸੀ ਕਿ ਜੇ ਸਮੇਂ ਦੇ ਉੱਤੇ ਕਬਜ਼ਾ ਨਾ ਛਡਾਇਆ ਗਿਆ, ਕੰਮ ਦੇ ਵਿੱਚ ਰੁਕਾਵਟਾਂ ਪਈਆਂ ਨਾ ਹਟਾਈਆਂ ਗਈਆਂ, ਤੇ ਅਸੀਂ ਤੇ ਆਪਣੀ ਇੰਨੀ ਇਨਵੈਸਟਮੈਂਟ ਆ ਉਹ ਵੀ ਨਹੀਂ ਕਰਨੀ, ਪ੍ਰੋਜੈਕਟ ਵਾਪਸ ਲੈ ਲੈਣੇ ਆ। ਇਹ ਜਦੋਂ ਘੁਰਕੀ ਵੱਟੀ ਤਾਂ ਫਿਰ ਇੱਕਦਮ ਪੰਜਾਬ ਪੁਲਿਸ ਸਰਗਰਮ ਹੋਈ, ਪੰਜਾਬ ਸਰਕਾਰ ਬੜੀ ਤੇਜ਼ ਹੋਈ, ਅਦਾਲਤ ਵਿੱਚ ਜਵਾਬ ਵੀ ਦਿੱਤੇ ਗਏ। ਇੱਕ ਪਾਸੇ ਉਹਨਾਂ ਪ੍ਰੋਜੈਕਟਾਂ ਦਾ ਮਸਲਾ, ਹੁਣ ਜ਼ਿਲ੍ਹਾ ਬਠਿੰਡਾ ਦੇ ਵਿੱਚ ਤਾਜ਼ੀ ਜਿਹੜੀ ਘਟਨਾ ਸਾਹਮਣੇ ਆਈ, ਇੱਕ ਡੀਐਸਪੀ ਦੀ ਜਿਹੜੀ ਬਾਂਹ ਟੁੱਟੀ ਵੀ ਦੱਸੀ ਜਾਂਦੀ ਹੈ, ਉਧਰ ਕਿਸਾਨਾਂ ਉੱਤੇ ਵੀ ਲਾਠੀ ਚਾਰਜ ਹੋਇਆ। ਉਸ ਮਾਮਲੇ 'ਚ ਇੱਕ ਉਹ ਜਥੇਬੰਦੀ ਜਿਹੜੀ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵਿੱਚੋਂ ਮੋਹਰਲੀਆਂ ਕਤਾਰਾਂ 'ਚ ਖੜਦੀ ਹੈ, ਏਕਤਾ ਉਗਰਾਹਾਂ, ਉਹਨਾਂ ਦੇ ਪ੍ਰਧਾਨ ਸਣੇ 40 ਕਿਸਾਨਾਂ ਤੇ ਜਿਹੜਾ ਪਰਚਾ ਦਰਜ ਹੋਇਆ ਇਰਾਦਾ ਕਤਲ ਦਾ, ਉਸ ਮਾਮਲੇ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਤੇ ਅਸਰ ਕਿਸ ਉੱਤੇ ਪੈ ਸਕਦਾ ਹੈ? ਕਿ ਇਹ ਪੰਜਾਬ ਸਰਕਾਰ ਨੂੰ ਅਜਿਹੇ ਪਰਚੇ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ, ਜਾਂ ਕਿਸਾਨ ਜਥੇਬੰਦੀਆਂ ਇੱਥੇ ਠੀਕ ਨੇ, ਜਾਂ ਫਿਰ ਪੰਜਾਬ ਸਰਕਾਰ ਨੂੰ ਮਜਬੂਰੀ 'ਚ ਕਰਨਾ ਹੀ ਪੈਣਾ ਸੀ ਕਿ ਪ੍ਰੋਜੈਕਟ ਰੁਕਦੇ ਨੇ?
ਦੇਖੋ, ਇਹਨਾਂ ਪਰਚਿਆਂ ਦੀ ਪੋਲਿਟਿਕਸ ਬੜੀ ਡੂੰਘੀ ਹੁੰਦੀ ਹੈ ਸੰਦੀਪ।
ਜੀ
ਅਕਸਰ ਕੀ ਹੁੰਦਾ ਹੈ ਵੀ ਜਦੋਂ ਵੀ ਕੋਈ ਟ੍ਰੇਡ ਯੂਨੀਅਨ, ਕਿਸਾਨ ਯੂਨੀਅਨ ਜਾਂ ਕੋਈ ਮੁਲਾਜ਼ਮ ਜਥੇਬੰਦੀ ਕੋਈ ਇਸ ਤਰ੍ਹਾਂ ਦਾ ਕੋਈ ਐਜੀਟੇਸ਼ਨ ਕਰਦੀ ਹੈ, ਕਿਸੇ ਆਰਗੇਨਾਈਜੇਸ਼ਨ ਦੇ ਖਿਲਾਫ ਕਰੇ, ਸਰਕਾਰ ਦੇ ਖਿਲਾਫ ਕਰੇ, ਜਾਂ ਟ੍ਰੇਡ ਯੂਨੀਅਨ ਜਿਹੜੀ ਹੈ ਕਿਸੇ ਮਿੱਲ ਵਾਲੇ ਦੇ ਖਿਲਾਫ ਕਰਦੀ ਹੈ, ਤਾਂ ਉਦੋਂ ਕੀ ਹੁੰਦਾ ਵੀ ਜਿਹੜਾ ਐਜੀਟੇਸ਼ਨ ਤਾਂ ਚੱਲਦੀ ਚੱਲਦੀ ਹੈ, ਨਾਲੋਂ ਨਾਲ ਪਰਚੇ ਦਰਜ ਹੋ ਜਾਂਦੇ ਨੇ। ਉਹ ਕੀ ਹੁੰਦਾ ਵੀ ਕਈ ਵਾਰੀ ਜਿਹੜੀਆਂ ਯੂਨੀਅਨ ਦੀਆਂ ਜਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਹੁੰਦੀਆਂ ਨੇ, ਉਹ ਫਿਰ ਮੰਗਾਂ ਡਾਇਵਰਟ ਹੋ ਜਾਂਦੀਆਂ ਨੇ। ਪਹਿਲਾਂ ਤਾਂ ਕਹਿੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਫਿਰ ਆ ਜਾਂਦਾ ਝੂਠੇ ਪਰਚੇ ਰੱਦ ਕਰੋ। ਇੱਕ ਤਾਂ ਇਹ ਸਿਸਟਮ ਦਾ ਜਿਹੜਾ ਇੱਕ ਸਰਕਾਰਾਂ ਦਾ ਇੱਕ ਨਜ਼ਰੀਆ ਹੁੰਦਾ ਹੈ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਧਿਆਨ ਹੀ ਲਾਂਭੇ ਕਰ ਦੋ, ਮੁੜ ਕੇ ਝੂਠੇ ਪੁਲਿਸ ਜਿਹੜੇ ਹੈ ਇੱਕ ਪਰਚੇ ਝੂਠੇ ਜਾਂ ਸੱਚੇ ਜਿਹੜੇ ਵੀ ਹੈ ਪਰਚੇ ਰੱਦ ਕਰਾਉਣ ਦੀ ਲੜਾਈ ਤੇ ਜਿਹੜਾ ਉਹ ਆ ਕੇ ਗੱਲ ਖੜ ਜੇ। ਤੁਸੀਂ ਇਹ ਵੀ ਦੇਖਿਆ ਹੋਊ ਪਿਛਲੇ ਦੌਰ ਦੇ ਵਿੱਚ ਜਿੰਨੇ ਵਾਰੀ ਵੀ ਚੀਫ ਮਿਨਿਸਟਰ ਨਾਲ ਜਾਂ ਸਰਕਾਰਾਂ ਦੇ ਹੋਰ ਨੁਮਾਇੰਦਿਆਂ ਨਾਲ ਜਿੰਨੀਆਂ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਹੁੰਦੀਆਂ, ਉਹਨਾਂ ਵਿੱਚ ਇੱਕ ਮੰਗ ਇਹ ਹੁੰਦੀ ਹੈ ਵੀ ਜਿਹੜੇ ਕਿਸਾਨ ਆਗੂਆਂ ਤੇ ਪਰਚੇ ਦਰਜ ਕੀਤੇ ਗਏ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ, ਤੇ ਉਹ ਰੱਦ ਹੁੰਦੇ ਵੀ ਨੇ। ਇਹਦਾ ਮਤਲਬ ਇਹ ਹੈ ਵੀ ਇਹ ਫਿਰ ਪਰਚੇ ਕਾਹਦੇ ਵਾਸਤੇ ਦਰਜ ਕੀਤੇ ਜਾਂਦੇ ਨੇ? ਜੇ ਵਾਕਈ ਕਿਸੇ ਕਿਸਾਨ ਆਗੂ ਨੇ, ਕਿਸਾਨ ਜਥੇਬੰਦੀ ਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਲਿਆ ਹੈ, ਤਾਂ ਉਸ ਤੋਂ ਬਾਅਦ ਫਿਰ ਜਾਂ ਤਾਂ ਜਿਹੜਾ ਪਹਿਲਾਂ ਜਦੋਂ ਪਰਚਾ ਦਰਜ ਕੀਤਾ ਉਹ ਰਾਜਨੀਤੀ ਤੋਂ ਪ੍ਰੇਰਿਤ ਸੀ, ਜੇ ਫਿਰ ਤੁਸੀਂ ਪਹਿਲਾਂ ਦਰਜ ਕੀਤਾ ਉਹ ਰਾਜਨੀਤੀ ਤੋਂ ਪ੍ਰੇਰਿਤ ਸੀ, ਫਿਰ ਰੱਦ ਕੀਤਾ, ਇਹਦਾ ਮਤਲਬ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਹੁਣ ਡੀਐਸਪੀ ਨਾਲ ਜਿਹੜੀ ਝੜਪ ਹੋਈ ਹੈ, ਜਿਵੇਂ ਵੀ ਡੀਐਸਪੀ ਦੇ ਇੱਕ ਦੇ ਸੱਟ ਵੱਜੀ ਹੈ, ਬੜੀ ਅਨਫੋਰਚੂਨੇਟ ਹੈ, ਕਿਸੇ ਕਿਸਾਨ ਦੇ ਸੱਟ ਵੱਜਣੀ, ਮਜ਼ਦੂਰ ਦੇ ਵੱਜਣੀ ਜਾਂ ਪੁਲਿਸ ਵਾਲਾ ਵੀ ਤਾਂ ਬੰਦਾ ਹੀ ਹੈ, ਸੱਟ ਵੱਜਣੀ ਜਿਹੜੀ ਹੈ ਉਹ ਮਾੜੀ ਗੱਲ ਹੈਗੀ।
ਤੇ ਜੇ ਕਿਸੇ ਨੇ ਵੀ ਮਾਰੀ ਹੈ ਤਾਂ ਉਹਦਾ ਉਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਜਿੱਥੋਂ ਸਵਾਲ ਆ ਜਾਂਦਾ ਕਿਸਾਨੀ ਮੁੱਦਿਆਂ ਦਾ, ਮਸਲਿਆਂ ਦਾ, ਤੁਹਾਡੇ ਯਾਦ ਹੋਊ ਵੀ ਕਦੇ ਵੀ ਸਿਸਟਮ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਕਦੇ ਰਿਆਇਤ ਤਾਂ ਕਦੇ ਵਰਤੀ ਨਹੀਂ ਗੀ। ਹੁਣ ਤੁਸੀਂ ਇਹ ਦੇਖੋ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਸਤਾ ਘੇਰਿਆ ਜਾਂਦਾ ਹੈ ਕਿਸਾਨ ਜਥੇਬੰਦੀਆਂ ਵੱਲੋਂ। ਇੱਕ ਤਾਂ ਪਰਚਾ ਦਰਜ ਹੁੰਦਾ ਵੀ ਚਲੋ ਨੈਸ਼ਨਲ ਹਾਈਵੇ ਰੋਕਿਆ ਜਾਂ ਇੱਕ ਦੇਸ਼ ਦੇ ਸਭ ਤੋਂ ਉੱਚੇ ਅਹੁਦੇ ਤੇ ਬੈਠੇ ਬੰਦੇ ਦਾ ਰਾਹ ਰੋਕਿਆ, ਉਹ ਪਰਚਾ ਹੋ ਗਿਆ। ਨਾਲ 307 ਦੀ ਧਾਰਾ ਪਿਛਲੇ ਦਿਨਾਂ ਚ ਲਾਈ ਗਈ, ਤੁਹਾਡੇ ਇਹ ਵੀ ਯਾਦ ਹੋਊਗੀ। ਉਹ ਹਜੇ ਇਹ ਪ੍ਰਗਟਾਵਾ ਨਹੀਂ ਹੋਇਆ ਵੀ ਕਿਵੇਂ ਲਾਈ, ਕਿਉਂ ਲਾਈ, ਕਿਵੇਂ ਕੀ ਵਾਕਈ ਮੋਦੀ ਜੀ ਤੇ ਉਹ ਅਟੈਕ ਕੀਤਾ ਗਿਆ ਸੀ ਜਾਂ ਅਟੈਕ ਵਾਲੇ ਕੋਈ ਹਥਿਆਰ ਫੜੇ ਗਏ, ਕੀ ਹੋਇਆ, ਇਹ ਅਜੇ ਪੁਲਿਸ ਖੁਲਾਸਾ ਕਰੂਗੀ ਆਪਦੇ ਜਾਂਚ ਦੇ ਵਿੱਚ, ਕੀ ਕਰੂਗੀ, ਕਿਵੇਂ ਕਰਦੀ ਹੈ, ਇਹ ਪਤਾ ਲੱਗੂਗਾ।
ਜੀ।
ਜਿੱਥੋਂ ਤੱਕ ਇਹ ਪਰਚਿਆਂ ਦੀ ਰਾਜਨੀਤੀ ਹੈ, ਕਿਸਾਨ ਜਥੇਬੰਦੀਆਂ ਤੇ ਤਾਂ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਅਸੀਂ ਦੇਖਿਆ ਵੀ ਪਿਛਲੇ ਦੌਰ ਦੇ ਵਿੱਚ ਕੋਈ ਕਿਸਾਨ ਜਥੇਬੰਦੀਆਂ ਨੂੰ ਕੋਈ ਸਜ਼ਾ ਦਿੱਤੀ ਹੋਵੇ, ਉਹਨਾਂ ਨੂੰ ਫੜ ਕੇ ਲੰਬਾ ਸਮਾਂ ਕੋਈ ਜੇਲ੍ਹ 'ਚ ਰੱਖਿਆ ਗਿਆ ਹੋਵੇ ਜਾਂ ਹੋਰ ਇਸ ਤਰ੍ਹਾਂ ਦਾ ਹੋਵੇ।
ਹੂੰ
ਇਹ ਸਰਕਾਰਾਂ ਦੇ ਵੀ ਪ੍ਰੈਸ਼ਰ ਟੈਕਟਿਕਸ ਹੁੰਦੇ ਨੇ ਵੀ ਜਿਹੜਾ ਕਿਸੇ ਵੀ ਅੰਦੋਲਨ ਨੂੰ ਜਿਹੜਾ ਹੈ ਉਹ ਮੱਠਾ ਪਾਇਆ ਜਾਵੇ, ਉਹਨੂੰ ਜਿਹੜਾ ਉਹ ਖੁੰਢਾ ਕੀਤਾ ਜਾਵੇ। ਮੇਰੇ ਯਾਦ ਹੈ ਜਦੋਂ ਟਰਾਈਡੈਂਟ ਦੀ ਲੜਾਈ ਲੜ ਰਹੀ ਸੀ, ਲੜਾਈ ਚੱਲ ਰਹੀ ਸੀ ਬਰਨਾਲੇ, ਉੱਥੇ ਕਿਸਾਨ ਪੁਲਿਸ ਗੋਲੀ ਨਾਲ ਕਿਸਾਨ ਮਰੇ ਵੀ, ਕਿੰਨੇ ਪਰਚੇ ਦਰਜ ਹੋਏ। ਉਸ ਤੋਂ ਬਿਨਾਂ ਆਪਣੇ ਗੋਬਿੰਦਪੁਰਾ ਥਰਮਲ ਪਲਾਂਟ ਵਾਲੀ ਗੱਲ ਤੁਸੀਂ ਲੈ ਲਓ, ਕਿੰਨੇ ਜਿਹੜੇ ਤੁਸੀਂ ਇਸ਼ੂ ਜਿਹੜੇ ਉਹ ਲੈ ਸਕਦੇ ਹੋ ਵੀ ਕਿਸਾਨਾਂ ਤੇ ਅੱਜ ਤੱਕ ਮੈਨੂੰ ਲੱਗਦਾ ਵੀ ਜੇ ਸਾਰੇ ਪਰਚਿਆਂ ਦੀ, ਚਾਹੇ ਉਹ ਨੈਸ਼ਨਲ ਹਾਈਵੇ ਰੋਕਣ ਦੀ ਕਦੇ ਗੱਲ ਹੋਵੇ ਜਾਂ ਹੋਰ ਹੋਵੇ, ਸੈਂਕੜੇ ਪਰਚੇ ਜਿਹੜੇ ਉਹ ਨਿਕਲੇ ਆਉਣਗੇ, ਕਿੰਨੇ ਪਰਚੇ ਜਿਹੜੇ ਉਹ ਨਿਕਲੇ ਆਉਣਗੇ।
ਹੂੰ
ਇਹ ਪਰਚਿਆਂ ਦੀ ਜਿਹੜੀ ਰਾਜਨੀਤੀ ਹੈ ਇਹ ਜਿਹੜੀ ਹੈ ਇਹ ਗਲਤ ਵੀ ਹੈ।
ਹੂੰ
ਜਦੋਂ ਪਰਚੇ ਕੋਈ ਸਿਰੇ ਨਹੀਂ ਚੜ੍ਹਨੇ, ਕਾਨੂੰਨ ਦੀ ਇਹਦਾ ਮਤਲਬ ਦੁਰਵਰਤੋਂ ਵੀ ਕੀਤੀ ਜਾਂਦੀ ਹੈ, ਡਰਾਉਣ ਲਈ ਕੀਤੀ ਜਾਂਦੀ ਹੈ, ਅੰਦੋਲਨਾਂ ਨੂੰ ਦਬਾਉਣ ਲਈ ਕੀਤੀ ਜਾਂਦੀ ਹੈ, ਬੰਦਿਆਂ ਨੂੰ ਡਰਾਉਣ ਲਈ ਕੀਤੀ ਜਾਂਦੀ ਹੈ, ਜਿਹੜੀ ਇਹ ਇਸ ਤਰ੍ਹਾਂ ਨਿਚੋੜ ਜਿਹੜਾ ਇਹ ਕਰ ਸਕਦੇ ਹਾਂ।
ਜੀ।
ਦੂਜੀ ਗੱਲ ਜਿਹੜੀ ਬਠਿੰਡੇ ਵਾਲੀ ਘਟਨਾ ਜਿਉਂ ਚ ਹੋਈ ਹੈ, ਉਹਨਾਂ ਨੇ ਤਾਂ ਪਰਚੇ ਦਰਜ ਹੋਣ ਤੋਂ ਬਾਅਦ ਵੀ ਕਹਿਤਾ ਵੀ ਸਾਡੀ ਲੜਾਈ ਜਿਹੜੀ ਹੈ ਉਹ ਜਾਰੀ ਰਹੂਗੀ, ਇਸ ਤਰ੍ਹਾਂ ਦਾ ਵੀ ਹੈ, ਅਸੀਂ ਤਾਂ ਜਿਹੜੇ ਘੋਲ ਜਾਰੀ ਰਹੂਗਾ।
ਹੂੰ ਹੂੰ ਜੀ। ਹੂੰ
ਤੇ ਇਹਦਾ ਇਹ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ ਉਹ ਐਮੀਕੇਬਲੀ ਪ੍ਰਸ਼ਾਸਨ ਨੂੰ ਬਹਿ ਕੇ ਹੱਲ ਕਰਨੇ ਚਾਹੀਦੇ ਨੇ। ਜਿਹੜਾ ਨੁਕਸਾਨ ਹੁੰਦਾ ਹੈ, ਡੀਐਸਪੀ ਦਾ 60 ਫੀਟ ਵੱਜੀ ਹੈ, ਕੱਲ੍ਹ ਨੂੰ 4 ਕਿਸਾਨਾਂ ਦਾ ਨੁਕਸਾਨ ਹੋਵੇ 60 ਫੀਟ ਵੱਜੀ, ਉਹ ਬੜੀ ਅਨਫੋਰਚੂਨੇਟ ਹੈ ਸੋਸਾਇਟੀ ਦੇ ਵਿੱਚ ਅਨਰੈਸਟ।
ਹੂੰ ਇੱਕ ਤੁਸੀਂ ਕੀ ਸਮਝਦੇ ਹੋ, ਜਦੋਂ ਇਸ ਤਰ੍ਹਾਂ ਦੇ ਮਸਲੇ ਟਕਰਾਅ ਪੈਦਾ ਹੁੰਦੇ ਨੇ, ਉਦੋਂ ਪਹਿਲਾਂ ਜਿਵੇਂ ਪਹਿਲਾਂ ਇੱਕ ਕੇਸ ਦਾ ਜ਼ਿਕਰ ਕੀਤਾ ਸੀ, ਮਾਝੇ ਵਾਲੇ ਪਾਸੇ ਜ਼ਮੀਨਾਂ ਐਕਵਾਇਰ ਨਹੀਂ ਸੀ ਕਰ ਪਾ ਰਹੀ ਪੰਜਾਬ ਪੁਲਿਸ, ਪੰਜਾਬ ਸਰਕਾਰ, ਤਾਂ ਉਦੋਂ ਫਿਰ ਜਬਰਨ ਆ ਜਿਹੜਾ ਹੋਰ ਤਰੀਕੇ ਵੀ ਅਪਣਾਉਣੇ ਪੈ ਗਏ ਕਿ ਕਿਸਾਨਾਂ ਨੂੰ ਕਈ ਥਾਵਾਂ ਤੇ ਮੁੱਲ ਸਹੀ ਮਿਲ ਜਾਂਦੇ ਆ, ਕਈ ਥਾਵਾਂ ਤੇ ਮਿਲਦੇ ਨਹੀਂ। ਹੁਣ ਪਟਿਆਲੇ ਵਾਲੇ ਪਾਸੇ ਤਾਂ ਕੀ ਉਸ ਵੇਲੇ ਦੀ ਸਰਕਾਰ ਦੇ ਚੰਗੇ ਲੀਡਰਾਂ ਦਾ ਹੱਥ ਪੈਂਦਾ ਸੀ, ਚੰਗਾ ਰੇਟ ਦਵਾ ਦਿੱਤਾ, ਇਸ ਕਰਕੇ ਰੌਲਾ ਨਹੀਂ ਸੀ ਪਿਆ ਪੁਰਾਣੇ ਪ੍ਰੋਜੈਕਟ 'ਚ ਵੀ, ਤੇ ਮਾਝੇ ਵਾਲੇ ਪਾਸੇ ਕਿਸੇ ਨੇ ਨਹੀਂ ਰੇਟ ਵਧਾਇਆ ਹੋਣਾ, ਇਸ ਕਰਕੇ ਰੌਲਾ ਪੈ ਗਿਆ। ਉੱਥੇ ਵੀ ਕਿਤੇ ਨਾ ਕਿਤੇ ਸਮੱਸਿਆ ਹੁੰਦੀ ਹੈ।
ਦੇਖੋ, ਜਿਹੜੇ NHAI ਦੇ ਪ੍ਰੋਜੈਕਟਾਂ ਲਈ National Highway Authority of India ਵੱਲੋਂ ਜਿਹੜੀਆਂ ਸੜਕਾਂ ਬਣਾਈਆਂ ਜਾਂਦੀਆਂ, ਜਿੰਨੇ ਵੀ ਕੌਮੀ ਮਾਰਗ ਨੇ ਸਾਡੇ, ਉਹਨਾਂ ਲਈ ਜ਼ਮੀਨਾਂ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਇਹ ਬਹੁਤ ਵੱਡਾ ਘੁਟਾਲਾ ਹੈ। ਇਹਦੇ ਤਾਂ ਸੰਦੀਪ ਆਪਾਂ ਘੰਟੇ ਦੋ ਘੰਟਿਆਂ ਦਾ ਇੱਕ ਵੱਖਰਾ ਐਪੀਸੋਡ ਵੀ ਕਰ ਸਕਦੇ ਹਾਂ ਵੀ ਕਿਵੇਂ ਪੰਜਾਬ ਦੇ IAS PC ਅਫਸਰਾਂ ਲਈ ਇਹ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਬਣੀ ਹੋਈ ਹੈ ਇਹ ਪ੍ਰੋਜੈਕਟ। ਕਿੰਨੇ ਹੀ ਅਫਸਰ ਨੇ ਤੁਹਾਡੇ ਯਾਦ ਹੋਊ, ਚਾਹੇ ਉਹ ਮਤਲਬ ਇੱਕ ਅਫਸਰ ਦਾ ਕੇਸ ਤਾਂ ਹਾਈ ਕੋਰਟ ਤੱਕ ਵੀ ਪਹੁੰਚ ਗਿਆ ਸੀ ਤੇ ਉਹਨੂੰ ਵਾਪਸ ਪੈਸੇ ਕਰਨੇ ਵੀ ਪਏ ਸੀ। ਇਸ ਲਈ ਇਹ ਜਦੋਂ ਅਸੀਂ ਇਹ ਜ਼ਮੀਨਾਂ ਵਾਲਾ ਮਸਲਾ ਦੇਖਦੇ ਹਾਂ, ਐਡਾ ਵੱਡਾ ਘਾਲਾ ਮਾਲਾ ਹੈ ਇਹ। ਜਦੋਂ NHAI ਦੇ ਅਫਸਰਾਂ ਨਾਲ ਤੁਸੀਂ ਗੱਲ ਕਰੋਗੇ, ਜਦੋਂ NHAI ਦੇ ਵਕੀਲਾਂ ਨਾਲ ਤੁਸੀਂ ਗੱਲ ਕਰੋਗੇ, ਬਹੁਤ ਵੱਡਾ ਜਿਹੜਾ ਹੈ ਪੰਡੋਰਾ ਬਾਕਸ ਨਿਕਲ ਸਕਦਾ ਹੈ। ਪੰਜਾਬ ਦੇ ਦਰਜਨਾਂ IAS ਅਫਸਰ ਜਿਨ੍ਹਾਂ ਦੇ ਮੋਟੇ ਹੱਥ ਰੰਗਣ ਦੇ ਦੋਸ਼ ਨੇ, ਜਿਨ੍ਹਾਂ ਬਾਰੇ NHAI ਦੇ ਅਫਸਰਾਂ ਵੱਲੋਂ ਲਗਾਤਾਰ ਪੰਜਾਬ ਦੇ ਸੀਨੀਅਰ ਅਫਸਰਾਂ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਆਹ ਅਫਸਰ ਗਲਤ ਕੰਮ ਕਰ ਰਹੇ ਨੇ, ਇਸ ਤਰ੍ਹਾਂ ਦੀ ਹਰਡਲ ਕ੍ਰੀਏਟ ਕਰ ਰਹੇ ਨੇ, ਇਸ ਤਰ੍ਹਾਂ ਦਾ ਵੱਧ ਮੁਆਵਜ਼ਾ ਦੇ ਰਹੇ ਨੇਗੇ। ਇਹ ਮਤਲਬ ਤੱਥਾਂ ਸਮੇਤ ਆਪਾਂ ਇਹਦੇ ਤੇ ਵੀ ਗੱਲ ਕਰ ਸਕਦੇ ਹਾਂ। ਇਹ ਬਹੁਤ ਵੱਡਾ ਘਾਲਾ ਮਾਲਾ ਹੈ। ਤੁਹਾਡੀ ਗੱਲ ਵਾਕਈ ਠੀਕ ਹੈ, ਕਈ ਥਾਈਂ ਕਿਸਾਨਾਂ ਨਾਲ ਵਾਕਈ ਧੱਕਾ ਹੋ ਜਾਂਦਾ ਹੈ, ਉਹਨਾਂ ਨੂੰ ਵਾਜਬ ਜਿਹੜਾ ਮੁੱਲ ਹੈ, ਵਾਜਬ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ। ਕਈ ਥਾਈਂ ਅਫਸਰਾਂ ਦੀ ਮਿਲੀ ਭੁਗਤ ਨਾਲ ਵਾਜਬ ਤਾਂ ਕੀ, ਉਸ ਤੋਂ ਬਹੁਤ ਜ਼ਿਆਦਾ ਕਈ ਗੁਣਾ ਜ਼ਿਆਦਾ ਮੁਆਵਜ਼ਾ ਵੀ ਜਿਹੜਾ ਉਹ ਹਾਸਲ ਹੋ ਜਾਂਦਾ ਹੈ। ਜੀ।
ਜੀ।